Sngt jio, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ, ਜੋ ਅਸੀਂ ਅੱਜ ਸ਼ਬਦ ਸਿੱਖਣ ਜਾ ਰਹੇ ਹਾਂ ਉਹ ਹੈ ਆਖਾ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ। ਆਓ ਸੰਗਤ ਜੀਓ, ਪਹਿਲਾਂ ਸਾਰਾ ਸ਼ਬਦ ਇੱਕ ਲੈ ਤਾਲ ਦੇ ਵਿੱਚ ਗਾਇਨ ਕਰਦੇ, ਉਸ ਤੋਂ ਬਾਅਦ ਲਾਸਟ ਵਿੱਚ ਸਥਾਈ ਤੇ ਅੰਤਰਾ ਸਿਖਾਇਆ ਜਾਏਗਾ।
ਆਖਾ ਜੀਵਾ ਵਿਸਰੈ ਮਰ ਜਾਉ, ਆਖਾ ਜੀਵਾ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ, ਸਚ ਨਾਮ ਕੀ ਲਾਗੇ ਭੂਖ, ਉਤ ਭੂਖੈ ਖਾਏ ਚਲੀਐ ਦੁਖ, ਸੋ ਕਿਉ ਵਿਸਰੈ ਮੇਰੀ ਮਾਏ। ਸਾਚਾ ਸਾਹਿਬ ਸਾਚੈ ਨਾਏ, ਸਚ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ, ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ ਘਾਟ ਨ ਜਾਏ, ਨਾ ਉਹ ਮਰੈ ਨਾ ਹੋਵੇ ਸੋਗ, ਦੇਂਦਾ ਰਹੈ ਨਾ ਚੂਕੇ ਭੋਗ, ਗੁਣ ਇਹੋ ਹੋਰ ਨਾਹੀ ਕੋਇ, ਨਾ ਕੋ ਹੋਆ ਨਾ ਕੋ ਹੋਏ। ਜੇ ਵੱਡ ਆਪ ਤੇ ਵੱਡ ਤੇਰੀ ਦਾਤ, ਜਿਨ ਦਿਨ ਕਰ ਕੇ ਕੀਤੀ ਰਾਤ, ਖਸਮ ਤੇ ਕਮ ਜਾਤ, ਨਾਨਕ ਨਾਵੈ ਬਾਝ ਸਨਾਤ। ਆਖਾ ਜੀਵਾਂ ਵਿਸਰੈ ਮਰ ਜਾਉ।
ਸੰਗਤ ਜੀ, ਤੁਸੀਂ ਦੋ ਦੋ ਕਰਕੇ ਅੰਤਰੇ ਵੀ ਪੜ੍ਹ ਸਕਦੇ ਹੋ, ਬਟ ਮੈਂ ਚਾਰ ਚਾਰ ਗੁਰੂ ਸਾਹਿਬ ਦੀ ਕਿਰਪਾ ਨਾਲ ਪੜ੍ਹੇ। ਤੁਹਾਡੀ ਮਰਜ਼ੀ, ਚਾਰ ਕਰਕੇ ਪੜ੍ਹਨੇ ਚਾਰ ਵੀ ਪੜ੍ਹ ਲਓ, ਦੋ ਦੋ ਪੜ੍ਹਨੇ ਦੋ ਦੋ ਵੀ ਪੜ੍ਹ ਸਕਦੇ। ਦੂਸਰੇ ਅੰਤਰੇ ਤੇ ਇਹਦੀ ਵਾਪਸੀ ਹੋ ਰਹੀ ਹੈ, ਠੀਕ ਹੈ ਜੀ। ਬਸ ਮੈਂ ਗੁਰੂ ਸਾਹਿਬ ਦੀ ਕਿਰਪਾ ਨਾਲ ਇਕੱਠੇ ਕਰਾਤਾ। ਚਲੋ ਦੇਖ ਲਓ ਇੱਕ ਵਾਰ ਇੱਕ ਸਥਾਈ ਤੇ ਇੱਕ ਅੰਤਰਾ, ਜਿਸ ਸਟਾਈਲ ਦੇ ਵਿੱਚ ਗਾਇਨ ਕਰਨਾ ਤੁਹਾਨੂੰ ਸਟਾਰਟਿੰਗ ਵਿੱਚ ਹੀ ਦੱਸਤਾ ਸੀ ਵੀਡੀਓ ਦੀ।
ਆਖਾਂ ਆਖਾਂ ਜੀਵਾਂ ਜੀਵਾਂ ਵਿਸਰੈ ਮਰ ਜਾਉ, ਵਿਸਰੈ ਮਰ ਜਾਉ।
ਠੀਕ ਹੈ ਸੰਗਤ ਜੀ, ਉਸ ਤੋਂ ਬਾਅਦ ਅੰਤਰਾ।
ਆਖਣ ਔਖਾ ਸਾਚਾ ਨਾਉ।
ਠੀਕ ਹੈ, ਇਹਦੀ ਤੁਸੀਂ ਦੂਸਰੀ ਵਾਰ ਵੀ ਬੋਲ ਸਕਦੇ ਹੋ ਸਾਚੇ ਨਾਮ, ਜਿਵੇਂ ਤੁਹਾਨੂੰ ਦੱਸਿਆ ਗਿਆ। ਤੇ ਜੇ ਉੱਦਾਂ ਕਰਨਾ ਉੱਦਾਂ ਕਰ ਲਓ, ਜੇ ਵਾਪਸੀ ਕਰੀ ਤਾਂ ਵੀ।
ਸਾਚੇ ਨਾਮ ਕੀ ਲਾਗੈ ਭੁਖ।
ਵੈਸੇ ਤੁਸੀਂ ਉਹੀ ਤਰੀਕਾ ਰੱਖੋ ਜਿਵੇਂ ਦਾਸ ਨੇ ਸਟਾਰਟਿੰਗ 'ਚ ਦੱਸਿਆ, ਤੁਹਾਨੂੰ ਈਜ਼ੀ ਰਹੇਗਾ, ਤਾਂ ਕਨਫਿਊਜ਼ਨ ਕ੍ਰੀਏਟ ਹੋ ਜਾਏਗੀ। ਠੀਕ ਹੈ ਸੰਗਤ ਜੀ, ਹੁਣ ਦੇਖੋ ਇਹਦੀ ਵਾਪਸੀ, ਅੰਤਰੇ ਤਾਂ ਉੱਦਾਂ ਹੀ ਚੱਕਣੇ ਨੇ, ਵਾਪਸੀ ਆ।
ਉਤ ਪੋ ਉਤ ਪੋ ਖੈ ਖਾਏ ਚਲੀਐ ਦੁਖ।
ਹੁਣ ਸਾਰਾ ਸੰਗਤ ਸੰਗਤ ਦੇ ਸ਼ਬਦ ਇੱਦਾਂ ਹੀ ਕਰਨਾ। ਕੁਛ ਵੀ ਤੁਹਾਨੂੰ ਲੱਗਦਾ ਥੋੜ੍ਹਾ ਬਹੁਤ ਕਿ ਹਜੇ ਨਹੀਂ ਸਮਝ ਆਇਆ, ਦੱਸੋ ਕਮੈਂਟ ਕਰਕੇ, ਦਾਸ ਹਾਜ਼ਰ ਹੈ ਤੇ ਤੁਹਾਨੂੰ ਨਾਲ ਹੀ ਦੱਸ ਦਾਂਗੇ ਉਹਨੂੰ ਰਿਪਲਾਈ ਕਰਕੇ, ਜਾਂ ਵੀਡੀਓ ਨੂੰ ਸ਼ੋਰਟ ਵੀਡੀਓ 'ਚ ਪਾ ਦਾਂਗੇ, ਮਤਲਬ ਥੋੜ੍ਹਾ ਕੀ ਸਮਝ ਆ ਜਾਏ ਸੰਗਤ ਨੂੰ ਜਿੱਥੇ ਨਹੀਂ ਸਮਝ ਆਈ। ਸੰਗਤ ਜੀ, ਦਾਸ ਕੋਲ ਸਿਖਾਉਂਦਾ ਕਿ ਪ੍ਰਕਾਰ ਦੀ ਭੁੱਲਾਂ ਚੁੱਕਾਂ ਹੋ ਗਈਆਂ, ਸੰਗਤ ਬਖਸ਼ਣੀ ਹੋ ਕੇ ਦਾਸ ਨੂੰ ਬਖਸ਼ ਲੈਣਾ। ਆਓ ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।